ਯਾਰ ਤੂੰ ਜਾੜ ਗਲਤ ਕੱਢਤੀ ਮੁੰਡੇ ਦੀ।
ਨਹੀਂ ਨਹੀਂ ਬਾਈ, ਸਹੀ ਕੱਢੀ ਆ, ਕਿਹੜੀ ਗਲਤ ਕੱਢੀ ਆ?
ਜੇ- ਜਿਹੜੀ ਕਢਵਾਉਣੀ ਸੀ ਉਹ ਤਾਂ ਕਢਵਾ ਕੱਢੀ।
ਡਾਕਟਰ ਸਾਹਿਬ, ਪੜ੍ਹੇ ਹੋ ਤੁਸੀਂ ਬਾਬਾ?
ਹਾਂਜੀ ਹਾਂਜੀ।
ਕੋਰਸ ਕੋਰਸ ਕੀਤਾ?
ਹਾਂਜੀ, ਕੀਤਾ ਜੀ, ਮੈਂ ਝਾੜੂ ਮਾਰਦਾ ਰਿਹਾ ਪਹਿਲਾਂ ਕਲੀਨ।
ਆ ਬਾਈ ਯਾਰ, ਇੱਥੇ ਸਾਲੀਆਂ ਜਦੋਂ ਮੂੰਹ ਜਠਾਉਣਗੀਆਂ ਇਹਦੀਆਂ, ਦੱਸ ਝੇਡਾਂ ਨਾ ਹੋਣਗੀਆਂ ਇਹਨੂੰ।
ਉਹਨੂੰ ਬੋਲੂਗਾ, ਬੋਲਦਾ ਨਹੀਂ ਓਏ।
ਤੂੰ ਬਲਾ।
ਬੋਲ।
ਡਾਕਟਰ ਸਾਹਿਬ।
ਆ ਡਾਕਟਰ ਆ ਯਾਰ, ਆਹ ਕੀ ਕੀਤਾ ਤੂੰ? ਜਾੜ ਤੇਰੇ ਤੋਂ ਕਿਹੜੀ ਕਢਾਈ ਸੀ, ਚੱਕ ਕਿਹੜੀ ਦਿੱਤੀ ਇਹਨੇ ਤੂੰ?
ਸਹੀ ਕੱਢੀ ਆ ਬਾਈ ਯਾਰ, ਪਹਿਲਾਂ ਤਾਂ ਇਹਦੇ ਤੇ ਆ ਚੜਾ ਯਾਰ, ਮੁਸ਼ਕ ਮਰੀ ਜਾਂਦਾ ਚਣੀ ਕਣੀ ਦਾ। ਇਹਦੇ ਥੱਲੇ ਕਰਕੇ ਸਹੀ ਤੁਹਾਨੂੰ ਦੱਸ ਕੀ ਗੱਲ ਆ।
ਇਹ ਯਾਰ ਤੂੰ ਜਾੜ ਗਲਤ ਕੱਢਤੀ ਮੁੰਡੇ ਦੀ।
ਨਹੀਂ ਨਹੀਂ ਬਾਈ, ਸਹੀ ਕੱਢੀ ਆ, ਕਿਹੜੀ ਗਲਤ ਕੱਢੀ ਆ?
ਜੇ- ਜਿਹੜੀ ਕਢਵਾਉਣੀ ਸੀ ਉਹ ਤਾਂ ਕਢਵਾ ਕੱਢੀ ਨੀ, ਤੂੰ ਚੱਕ ਕੇ ਦੂਜੀ ਕੱਢਤੀ।
ਇਹਨੇ ਤਾਂ ਦੱਸਿਆ ਹੀ ਨਹੀਂ ਮੈਨੂੰ ਇਹਦਾ ਆ ਆ ਆ ਆ ਕਿਹੜੀ ਕੱਢੀ ਆ ਬਾਈ?
ਤੇ ਫਿਰ ਉਹਦਾ ਦਰਦ ਸੀ, ਉਹਨੇ ਦੱਸਣਾ ਤਾਂ ਸੀ ਵੀ ਆਹ ਜਾੜ ਆ।
ਇਹ ਤਾਂ ਬੋਲਿਆ ਹੀ ਨਹੀਂ।
ਵੇਖੋ, ਡਾਕਟਰ ਦਾ ਪੰਗਾ ਪੈ ਗਿਆ। ਡਾਕਟਰ ਨੇ ਜਾੜ ਕੱਢਤੀ ਆ, ਜਿਹੜੀ ਕਹੀ ਸੀ ਉਹ ਕੱਢੀ ਨਹੀਂ। ਇਹ ਗੱਲ ਸਹੀ ਹੈ?
ਬਈ ਯਾਰ ਹੋਰ ਕੱਢ ਕੇ ਧਰਤੀ ਉਹ ਆ ਲੈ ਜਾ ਕਹਿੰਦਾ ਘਰੇ।
ਜਾੜ ਹੋਰ ਕੱਢਤੀ ਡਾਕਟਰ ਸਾਹਿਬ?
ਨਹੀਂ ਜੀ, ਸਹੀ ਕੱਢੀ ਆ।
ਡਾਕਟਰ ਸਾਹਿਬ, ਪੜ੍ਹੇ ਹੋ ਤੁਸੀਂ ਬਾਬਾ?
ਹਾਂਜੀ ਹਾਂਜੀ।
ਕੋਰਸ ਕੋਰਸ ਕੀਤਾ?
ਹਾਂਜੀ, ਕੀਤਾ ਜੀ, ਮੈਂ ਝਾੜੂ ਮਾਰਦਾ ਰਿਹਾ ਪਹਿਲਾਂ ਕਲੀਨਿਕ 'ਚ।
ਡਾਕਟਰ ਕਹਿੰਦਾ ਮੈਂ ਕਲੀਨਿਕ ਤੇ ਲੱਗਿਆ ਰਿਹਾਂਗਾ ਤੇ ਸਫਾਈ ਕਰਦਾ ਰਿਹਾ, ਝਾੜੂ ਮਾਰਦਾ ਰਿਹਾ। ਡਾਕਟਰ ਸਾਹਿਬ, ਫਿਰ ਜਾੜ ਕਿਵੇਂ ਕੱਢਤੀ?
ਮੈਨੂੰ ਐਕਸਪੀਰੀਅੰਸ ਹੈ।
ਐਕਸਪੀਰੀਅੰਸ ਹੈ?
ਹਾਂ, ਦਸ ਸਾਲ ਹੋ ਗਏ ਮੈਨੂੰ।
ਅੱਛਾ।
ਹਾਂਜੀ ਹਾਂਜੀ, ਮੈਂ ਪਹਿਲਾਂ ਕੰਨਾਂ ਦੀ ਮੈਲ ਮੂਲ ਵੀ ਕੱਢ ਦਿੰਦਾ ਸੀ।
ਅੱਛਾ।
ਹਾਂਜੀ ਹਾਂਜੀ।
ਆ ਜਾੜ ਕਢਾ ਲਈ?
ਆ।
ਇਹਦਾ ਡਿੰਗਦਾ ਹੀ ਹੈ, ਕਹਿੰਦਾ ਆ। ਇਹ ਡਾਕਟਰ ਤੁਸੀਂ ਕਿਵੇਂ ਨਾਲ ਆਏ ਹੋ?
ਮੈਂ ਮੇਰਾ ਯਾਰ ਦੋਸਤ ਆ ਇਹ, ਇਹਦਾ ਵਿਆਹ ਬਾਈ ਯਾਰ, ਇੱਥੇ ਸਾਲੀਆਂ ਜਦੋਂ ਮੂੰਹ ਜਠਾਉਣਗੀਆਂ ਇਹਦੀਆਂ, ਦੱਸ ਝੇਡਾਂ ਨਾ ਹੋਣਗੀਆਂ ਇਹਨੂੰ।
ਉਹ
ਇਹਦਾ ਵਿਆਹ।
ਡਾਕਟਰ ਸਾਹਿਬ
ਭਰਾਵਾ, ਜਦੋਂ ਮੇਰੀ ਗੱਲ ਸੁਣ, ਸਾਲੀਆਂ ਦਾ ਕੀ ਮੂੰਹ ਚਟਾਉਣੀਆਂ, ਕੂਲ ਆ ਪਤਾ ਤੇ ਮਣ ਮਣ ਪੱਕੀ ਲੱਗੀ ਆ, ਉਹ ਤਾਂ ਭੱਜ ਕੇ ਪਰੇ ਜਾ ਵੜਨਗੀਆਂ, ਉਹ ਨਹੀਂ ਆਉਂਦੀਆਂ ਦੇ ਨੇੜੇ ਇਹਦੇ।
ਲੱਗੀ ਕੂਲਪ?
ਆ।
ਯਾਰ ਤੂੰ ਕੂਲ ਲੱਗੀ ਨਹੀਂ ਲੱਗੀ, ਤੂੰ ਜਾੜ ਗਲਤ ਕਿਉਂ ਕੱਢੀ?
ਉਹ ਬਾਈ ਜੀ, ਮੈਂ ਜਾੜ ਇਹਦੀ ਬਿਲਕੁਲ ਸਹੀ ਕੱਢੀ ਆ, ਮੈਨੂੰ ਦਸ ਸਾਲ ਦਾ ਤਜਰਬਾ ਹੈ ਜਾੜਾਂ ਕੱਢਣ ਦਾ।
ਯਾਰ ਪਤਾ ਤੈਨੂੰ ਝਾੜੂ ਮਾਰਨ ਦਾ ਯਾਰ, ਜਾੜਾਂ ਕੱਢਣ ਦਾ ਕੰਨ ਜਾ ਕੰਨਾਂ ਚੋਂ ਮੈਲ ਕੱਢਦਾ ਤੇ ਜਾਂ ਝਾੜੂ ਮਾਰਦਾ।
ਝਾੜੂ ਤਾਂ ਮੈਂ ਪਹਿਲਾਂ ਸਵੇਰ ਤੋਂ ਯਾਰ ਹਰੇਕ ਬੰਦਾ ਹੀ ਝਾੜੂ ਮਾਰਦਾ ਆਪਦੇ ਕਲੀਨਿਕ ਤੇ ਆ ਕੇ ਯਾਰ।
ਕਿੰਨੇ ਪੈਸੇ ਲਏ ਸੀ? ਕਿੰਨੇ ਪੈਸੇ ਲਏ ਸੀ?
ਅੱਸੀ ਰੁਪਏ ਲਏ ਆ ਬਾਈ ਯਾਰ ਸਾਰੇ।
ਅੱਸੀ ਰੁਪਏ।
ਗੱਲ ਜਾੜ ਤਾਂ ਸਹੀ ਕੱਢਣੀ ਸੀ ਨਾ, ਜਾਂ ਤਾਂ ਕਹਿ ਦਿੰਦਾ ਵੀ ਮੈਂ ਮੈਂ ਨਹੀਂ ਕਰ ਸਕਦਾ ਇਲਾਜ, ਵੀ ਮੈਂ ਤਾਂ ਝਾੜੂ ਵਾਲਾ, ਵੀ ਝਾੜੂ ਮਾਰਦਾ ਮੈਂ ਤਾਂ, ਐਂ ਕਹਿ ਦਿੰਦਾ ਇਹ। ਇਹਨੇ ਫੜਿਆ ਗਿਆ ਪੇਸ਼ੈਂਟ ਕਿਉਂ ਫੜਿਆ ਤੂੰ?
ਨਹੀਂ ਬਾਈ ਜੀ ਨਹੀਂ, ਮੈਂ ਡਾਕਟਰ ਆ। ਆ ਵੇਖੋ, ਮੇਰੇ ਚਿੱਟਾ ਕੋਟ ਪਾਇਆ, ਐਨਕ ਲੱਗੀ ਆ, ਮਾਸਕ ਮੇਰੇ ਲੱਗਿਆ, ਮੈਂ ਪੂਰਾ ਨੰਬਰ ਇੱਕ ਡਾਕਟਰ ਆ ਇੱਥੋਂ ਦਾ।
ਚਿੱਟਾ ਮੇਰੇ ਪਾਇਆ, ਮੈਂ ਐਮਐਲਏ ਇੱਥੋਂ ਦਾ।
ਇਹ ਇਹ ਤਾਂ ਕੁੜਤਾ ਪਜਾਮਾ ਪਾਇਆ, ਕੀ ਪਤਾ ਕੀ ਹੈ।
ਹਾਂ ਤੇ ਮੈਂ ਐਮਐਲਏ, ਮੈਂ ਐਮਐਲਏ ਇੱਥੇ, ਜੇ ਮਾਸਕ ਲਾ ਲਿਆ ਤੂੰ ਉਹ ਲਾ ਲਿਆ।
ਮੈਨੂੰ ਕੀ ਪਤਾ ਤੂੰ ਕੌਣ ਆ ਯਾਰ, ਮੈਨੂੰ ਕੀ ਪਤਾ ਤੂੰ ਕੌਣ ਹੈ। ਮੈਂ ਡਾਕਟਰ ਆ, ਮੈਨੂੰ
ਕੌਣ ਆ?
ਪੀ ਪੀੜ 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 ਪੀ- ਪੀੜ ਹੁੰਦੀ ਤੇਰੇ?
ਪਤਾ। ਆਹ ਬੋਰਡ ਲੱਗਿਆ ਵੇਖ ਤੂੰ।
ਹਾਂ।
ਆ ਗੰਦੇ ਜਿਹੇ ਇਸ਼ਾਰੇ ਕੀ ਕਰੀ ਜਾਂਦਾ?
ਗੰਦੇ ਇਸ਼ਾਰੇ ਨਹੀਂ, ਬੋਲਣ ਜੋਗਾ ਤਾਂ ਛੱਡਿਆ ਨਹੀਂ ਉਹਨੇ, ਦੱਸਣਾ ਤਾਂ ਹੈ ਐਂ ਕਰਕੇ ਜਾੜ ਪੱਟੀ ਆ।
ਕਿਉਂ ਬੋਲਣ ਨੂੰ ਕੀ ਹੋਇਆ? ਮੈਂ ਇਹਦੀ ਜਾੜ ਹੀ ਕੱਢੀ ਆ, ਜੀਭ ਤਾਂ ਨਹੀਂ ਵੱਢੀ।
ਹਾਂ ਜੀ, ਤੇ ਮੈਂ ਬੋਲਿਆ ਜਾਂਦਾ ਹੀ ਨਹੀਂ ਉਹਦਾ।
ਤੇ ਬੁਲਾਓ ਇਹਨੂੰ, ਬੋਲੂਗਾ, ਬੋਲਦਾ ਨਹੀਂ ਓਏ।
ਤੂੰ ਬੁਲਾ।
ਬੋਲ।
ਡਾਕਟਰ ਸਾਹਿਬ, ਮਾੜਾ ਧਿਆਨ ਨਾਲ,
ਆ।
ਉਹ ਨਹੀਂ ਨਹੀਂ ਉਹ ਨਹੀਂ ਨਹੀਂ, ਮਰੀਜ਼ ਤਾਂ ਰੱਬ ਦਾ ਰੂਪ ਹੁੰਦੇ ਆ।
ਧਿਆਨ ਨਾਲ, ਗੱਲ ਨਹੀਂ ਪਈਦਾ ਹੁੰਦਾ ਮਰੀਜ਼ ਦੇ। ਹਾਂ,
ਮੈਂ ਤਾਂ ਇਹਦੀ ਗੱਲ ਕਰਦਾ ਇਹਦੇ ਨਾਲ,
ਆ ਤੇ ਰੱਬ ਦੇ ਗਲ ਪਈ ਜਾਂਦਾ, ਰੱਬ ਦੇ
ਤੂੰ ਯਾਰ ਅਸੀਂ
ਮੈਂ ਇਹਨੂੰ
ਗਲ ਪਈ ਜਾਂਦਾ ਤੂੰ।
ਅਸੀਂ ਗੱਲ ਸੁਣ ਮੇਰੀ, ਜੇ ਅਸੀਂ ਮੀਡੀਆ ਵਾਲੇ ਆ ਗਏ, ਤੂੰ ਗੱਲ ਪਈ ਜਾਂਦਾ।
ਮੈਂ ਗੱਲ ਨਹੀਂ ਪੈਂਦਾ, ਮੈਂ ਇਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ।
ਪਹਿਲਾਂ ਬੋਲਦਾ ਸੀਗਾ?
ਪਹਿਲਾਂ ਕੀ ਪਤਾ ਬੋਲਦਾ ਕੀ ਨਹੀਂ, ਮੈਨੂੰ ਤਾਂ ਐਂ ਹੀ ਕਰੀ ਜਾਂਦੀ ਆ ਆ ਆ ਆ ਐਂ ਆਇਆ ਸੀ।
ਪੜ੍ਹੇ ਪੜ੍ਹੇ ਕਿੰਨੇ ਹੋ ਤੁਸੀਂ?
ਪੰਜ ਪੜੇ।
ਵੇਖੋ, ਪੰਜ ਪੜਿਆ ਡਾਕਟਰ, ਕਲੀਨਿਕ ਖੋਲੀ ਬੈਠਾਗਾ।
ਪੰਜ।
ਤੇ ਕਹਿੰਦਾ ਮੈਂ ਜਾੜਾਂ ਵੀ ਪੱਟ ਦਾਂਗਾ। ਹੋਰ ਕੀ ਕਰਦੇ ਹੋ ਡਾਕਟਰ ਸਾਹਿਬ ਤੁਸੀਂ ਕੰਮ?
ਕੰਨਾਂ ਦੀ ਸਫਾਈ, ਮੈਲ ਕੱਢ ਦਿੰਦੇ ਕੰਨਾਂ ਚੋਂ।
ਕਿਵੇਂ ਆਂਢ ਗੁਆਂਢ ਜੇ ਕੱਢਦੇ ਹੋ ਕਿ ਸਾਰੇ ਪਿੰਡ ਦੀ ਕੱਢਦੇ ਹੋ?
ਨਹੀਂ ਨਹੀਂ, ਜਿਹੜਾ ਇੱਥੇ ਆਉਂਦਾ ਉਹਦੀ ਕੱਢਦਾ ਮੈਂ। ਯਾਰ ਕੀ ਕਬਾਰ ਕਰੀ ਜਾਂਦਾ ਤੂੰ ਗੱਲਬਾਤ, ਉਹੀ ਤਾਂ ਨਹੀਂ ਤੁਰਿਆ ਫਿਰਦਾ ਝੋਲਾ ਚੱਕ ਕੇ। ਕਲੀਨਿਕ ਤੇ ਆਉਂਦੇ ਆ ਲੋਕ ਮੇਰੇ ਕੋਲੋਂ, ਮੈਂ ਫੇਰ ਕਰਦਾ ਕੰਮ ਅਗਲੇ ਦਾ।
ਕਿੱਥੇ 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 ਸਿੱਖਿਆ ਤੁਸੀਂ ਕੰਮ?
ਮੈਂ ਇੱਥੇ ਕਲੀਨਿਕ ਤੇ ਸਿੱਖਿਆ।
ਅ- ਅੱਛਾ, ਆਪਦੀ ਦੁਕਾਨ ਤੇ ਬੈਠੇ ਸਿੱਖਿਆ ਤੁਸੀਂ ਕੰਮ?
ਹਾਂ ਹਾਂ, ਪਹਿਲਾਂ ਮੈਂ ਇੱਥੇ ਸਫ- ਸਫਾਈ ਸੇਵਕ ਸੀ।
ਅੱਛਾ, ਤੇ ਫਿਰ ਹੁਣ ਤੁਸੀਂ ਅਹ, ਜਾੜਾ ਜੂੜਾ ਕੱਢਣ ਲੱਗ ਗਏ?
ਹਾਂਜੀ। ਨਹੀਂ, ਡਾਕਟਰ ਤਾਂ ਅੱਜ ਛੁੱਟੀ ਤੇ ਗਏ ਆ।
ਡਾਕਟਰ ਸਾਹਿਬ ਕਹਿੰਦੇ ਡਾਕਟਰ ਛੁੱਟੀ ਤੇ ਗਏ ਆ, ਠੀਕ ਹੈ। ਕਹਿੰਦਾ ਮੈਂ ਹੁਣ ਡਾਕਟਰ ਐ, ਤੇ ਡਾਕਟਰ ਕਿੰਨੇ ਟਾਈਮ ਤੋਂ ਛੁੱਟੀ ਤੇ ਗਏ ਵੇ?
ਡਾਕਟਰ ਨੂੰ ਤਿੰਨ ਦਿਨ ਹੋ ਗਏ।
ਅੱਛਾ, ਡਾਕਟਰ ਨੂੰ ਤਿੰਨ ਦਿਨ ਹੋ ਗਏ ਛੁੱਟੀ ਤੇ ਗਿਆ ਹੋਇਆ ਹੈਗਾ। ਤੇ ਮਸਲਾ ਇਹ ਆ ਵੀ ਕਹਿੰਦਾ ਵੀ ਉਹਨੇ ਵਿਆਹ ਤੇ ਜਾਣਾ ਸੀਗਾ, ਨਾਲ ਉਹਦੇ ਯਾਰ ਦੋਸਤ ਆਏ ਆ। ਕਿੰਨਾ ਦਿਨ ਰਹਿ ਗਏ ਸੀ ਵਿਆਹ 'ਚ?
ਵਿਆਹ 'ਚ ਚਾਰ ਦਿਨ ਬਈ।
ਅੱਛਾ, ਹੁਣ ਫਿਰ?
ਹੁਣ ਫਿਰ ਕੀ, ਹੁਣ ਇਹੀ ਦੱਸੂ ਹੱਲ, ਦੱਸ ਡਾਕਟਰ।
ਇਹਦਾ ਹੱਲ ਸਾਰਾ ਕੁਝ ਸਹੀ ਹੈ, ਇਹਨੂੰ ਕੁਝ ਨਹੀਂ ਹੋਇਆ। ਇਹ ਤਾਂ ਬਹਾਨਾ ਮਾਰਦੇ ਆ ਬਈ, ਕੂਲ ਅਪ ਦਾ ਮੁਸ਼ਕ ਮਾਰਦਾ ਇਹਦੇ ਮੂੰਹ ਚੋਂ। ਇਹ ਤਾਂ ਹੁਣ ਮੇਰੇ ਜੁੰਮੇ ਪਾਉਂਦੇ ਆ ਬਲਾ ਵੀ ਡਾਕਟਰ ਦੇ ਜੁੰਮੇ ਲਾ ਦਈਏ।
ਬਲਾ ਬਲਾ ਵਾਲੀ ਕਿਹੜੀ ਗੱਲ ਆ? ਹੁਣ ਇਹਦਾ ਵਿਆਹ ਵਿਆਹ ਇਹਦਾ ਵਿਆਹ ਕਿਵੇਂ ਭੁਗਤਾਈਏ ਅਸੀਂ, ਤੂੰ ਉਹ ਜਵਾਬ ਦੇ ਸਾਨੂੰ।
ਇਹਦਾ ਸਾਰਾ ਕੁਝ ਵਿਆਹ ਹੋ ਜਾਊਗਾ, ਸਹੀ ਹੈ ਇਹਦੀ ਜੜ।
ਮੁੰਡਾ ਚੱਕ ਕੇ ਬੋੜਾ ਕਰਤਾ ਤੂੰ।
ਉਹ ਫੇਰ ਕੀ ਹੋ ਗਿਆ ਬੋੜਾ ਕਰਤਾ ਤਾਂ? ਕੁਝ ਨਹੀਂ ਹੁੰਦਾਗਾ, ਬੋੜੇ ਨੂੰ ਕੀ ਕਰਨਾ ਇਹਨੇ?
ਬੋੜੇ ਨੂੰ ਕਰਨਾ ਕਾ ਨਹੀਂ, ਰੀਵਨ ਇਹਨੇ ਕਟਾਉਣਾ ਹੈ। ਇਹਦੀ ਇਹਦੀ ਸੱਸ ਮਠ- ਅਹ ਮਤਲਬ ਮਠਾਈਆਂ ਕਿ ਮਲੱਠੀਆਂ ਕੀ ਕਹਿੰਦੇ ਹੁੰਦੇ ਆ ਬਾਈ ਹੈ, ਉਹ ਵੀ
ਉਹ ਹਾਂ, ਸੱਸ ਨੇ ਵੀ ਉਹ ਕਾਫੀ ਰਿਵਾਜ ਹੁੰਦੇ ਆ।
ਉਹ ਭਰਾਵਾ ਕੈਂਚੀ ਨਾਲ ਰਿਬਨ ਕੱਟਦੇ ਆ,
ਕਾਰ ਵਿਹਾਰ ਜਿਹਾ ਹੁੰਦਾ।
ਹਾਂ,
ਇਹਨਾਂ ਨੇ ਅੰਦਰ ਜਾ ਵੜਨਾ ਮੂੰਹ ਨੂੰ ਇਹਦੇ ਨੂੰ ਐ ਲੱਗਦਾ ਵੀ ਕੋਈ।
ਓ ਯਾਰ ਸੌ ਵਿਹਾਰ ਹੁੰਦੇ ਆ, ਤੈਨੂੰ ਪਤਾ ਤੈਨੂੰ ਪਤਾ ਤੇਰਾ ਤੇਰਾ ਵਿਆਹ ਹੋਇਆ ਤੇ ਫਿਰ ਤੰਗ ਤਾਂ ਤੇਰੇ ਤੈਨੂੰ ਪਤਾ ਨਹੀਂ।
ਉਹ ਭਰਾਵਾ ਦੰਦਾਂ ਨਾਲ ਕਿਹੜਾ ਵਿਹਾਰ ਹੁੰਦਾ ਹੈ? ਨਹੀਂ ਹੋਇਆ, ਮੈਂ ਸੜਾ।
ਕਹਿੰਦਾ ਡਾਕਟਰ ਕਹਿੰਦਾ ਮੈਂ ਵੀ ਛੜਾਂਗਾ। ਗੱਲ ਕੀ ਆ, ਮਸਲਾ ਕੀ ਹੈ ਵੀ ਜਿਹੜੀ ਜਾੜ ਕੱਢਣੀ ਸੀ ਉਹ ਕੱਢਣੀ ਸੀ ਸੱਜੇ ਸਾਈਡ ਤੇ ਕੱਢਤੀ ਖੱਬੇ ਸਾਈਡ, ਠੀਕ ਹੈ। ਟੀਕਾ ਵੀ ਲਾਇਆ ਸੀ ਕਿ ਹੁਣ ਕੱਢਤੀ?
ਨਹੀਂ, ਟੀਕਾ ਨਹੀਂ ਲਾਇਆ, ਪਲਾਸ ਨਾਲ ਫੜ ਕੇ ਕੜਾ।
ਡਾਕਟਰ ਵੇਖੋ ਕਹਿੰਦਾ ਪਲਾਸ ਨਾ ਪਲਾਸੀ ਕਿ ਪਲਾਸ।
ਪਲਾਸ ਇਹਦਾ ਮੂੰਹ ਤਾਂ ਵੇਖ ਲੈ ਪਹਿਲਾਂ, ਬੋਤੇ ਜਿੱਡਾ ਮੂੰਹ ਇਹਦਾ, ਪਲਾਸੀ ਕਿੱਥੇ ਕੰਮ ਕਰ ਜੂਗੀ?
ਡਾਕਟਰ ਸਾਹਿਬ ਦੇਖੋ, ਤੁਸੀਂ ਹੈਗਾ ਗਾ ਮਸਲਾ ਨਾ, ਮਰੀਜ਼ ਹੈ ਤੁਹਾਡਾ, ਰੱਬ ਰੂਪ ਗਾਹਕ ਹੈ ਤੁਹਾਡਾ, ਠੀਕ ਹੈ।
ਮੈਨੂੰ ਇੱਕ ਗੱਲ ਦਾ ਜਵਾਬ ਦੇ, ਜੇ ਇਹਦਾ ਰਿਸ਼ਤਾ ਟੁੱਟ ਗਿਆ ਜ਼ਿੰਮੇਵਾਰੀ ਤੂੰ ਰਿਸ਼ਤਾ ਕਰਾਏਂਗਾ ਇਹਨੂੰ?
ਪਹਿਲਾਂ ਮੈਨੂੰ ਤਾਂ ਕਰਾ ਦੋ।
ਤੈਨੂੰ ਕਿੱਥੋਂ ਕਰਾ ਦੇਗੇ?
ਹਲੋ ਡਾਕਟਰ ਕਹਿੰਦਾ
ਤੂੰ ਜਿਹੜਾ ਹੁੰਦਾ ਉਹਦਾ ਨਹੀਂ ਹੋਣ ਦਿੰਦਾ, ਤੇਰਾ ਕੀ?
ਉਹ ਭਰਾਵਾ ਹੋਊਗਾ ਯਾਰ, ਸਾਰਾ ਕੁਝ ਹੋਊਗਾ, ਦੰਦਾਂ ਨਾਲ ਕੁਛ ਨਹੀਂ ਕਰਨਾ। ਪਹਿਲੀ ਗੱਲ ਤਾਂ ਇਹਦੀ ਕੂਲਪ ਲਵਾਓ ਭੈਣ।
ਕੀ ਕਰਨੀ ਵਾਲੀ ਬਰਫੀਆਂ ਦੇ ਮੂੰਹ 'ਚ ਪਾਉਣਗੇ ਹੀ।
ਤੇ ਭਰਾਵਾ ਮੂੰਹ ਨਾਲ ਤਾਂ ਨਹੀਂ ਕੱਟਦੇ ਰੀਵਨ, ਕੈਂਚੀ ਨਾਲ ਕੱਟਣਾ, ਕੈਂਚੀ ਨਾਲ ਕੱਟ ਕੇ ਅੱਗੇ ਲੰਘ ਜੋ, ਤੋਂ ਬਾਅਦ ਕਿਹਨੇ ਪੁੱਛਣਾ ਤੁਹਾਨੂੰ?
ਤੇ ਕੈਂਚੀ ਕੈਂਚੀ ਨਾਲ ਕੱਟ ਕੇ ਵਾਲੀ ਮੂੰਹ 'ਚ ਬਰਫੀ ਦਾ ਪਾਊਗੀ।
ਉਹ ਨਹੀਂ ਪਾਉਂਦੇ ਅੱਜ ਕੱਲ ਬਰਫੀ ਦਾ ਰਿਵਾਜ ਨਹੀਂ, ਚਾਕਲੇਟਾਂ ਮੂੰਹ ਨੂੰ ਲਾ ਦੇਣਗੇ ਬਸ।
ਤੇ ਚਾਕਲੇਟ ਵੀ ਤਾਂ ਦੰਦਾਂ ਨਾਲ ਹੀ ਖਾਊਗਾ, ਉਹ ਕਾਹਦੇ ਨਾਲ ਖਾਊਗਾ?
ਤੇ ਉਹ ਨਾ ਖਾ ਲੈ ਭਰਾਵਾ, ਨਹੀਂ ਖਾਂਦੇ ਹੁੰਦੇ, ਨਹੀਂ ਖਾਂਦੇ ਹੁੰਦੇ, ਨਹੀਂ ਖਾਂਦੇ ਹੁੰਦੇ ਗੇ ਯਾਰ।
ਕਿਉਂ ਨਹੀਂ ਖਾਂਦੇ ਹੁੰਦੇ ਯਾਰ? ਕਾ- ਤੇਰਾ ਵਿਆਹ ਨਹੀਂ ਹੋਇਆ?
ਨਹੀਂ ਹੋਇਆ, ਮੈਂ ਤਾਂ ਹਜੇ ਛੜਾ ਜੀ।
ਫਿਰ ਤਾਂ
ਕੂਲ ਅਪ ਤਾਂ ਕਢਾਓ, ਮੈਂ ਵੇਖਦਾ ਜੀ ਕਿਹੜੀ ਜੜ ਗਲਤ ਕੱਢੀ ਆ। ਓ ਸਹੀ ਤਾਂ ਹੈਗੀ ਆ ਯਾਰ ਜਾੜ, ਇਹਦੀ ਜਾੜ ਕਿੱਥੋਂ ਗਲਤ ਕੱਢੀ ਆ? ਮੇਰਾ ਤਾਂ ਖਾ ਗਿਆ ਇਹ।
ਜਾੜ ਕਾ ਇਹਦਾ ਮੂਹਰਲੇ ਦੰਦਾਂ ਨਾਲ ਵੱਢੀ ਆ, ਉਹ ਜਾੜ ਤਾਂ ਪਿੱਛੇ ਹੁੰਦੀ ਆ।
ਉਹ ਮੂੰਹ ਦਾ ਦੰਦ ਨਹੀਂ ਭਰਾਵਾ, ਪਿੱਛੇ ਦੀ ਜਾੜ।
ਤੂੰ ਡਾਕਟਰ ਆ, ਵਾਕਈ ਝਾੜੂ ਮਾਰਨ ਵਾਲਾ ਤੂੰ ਡਾਕਟਰ ਹੀ, ਡਾ- ਜਾੜ ਪਿੱਛੇ ਹੁੰਦੀ ਆ ਕਿ ਮੂਹਰੇ ਹੁੰਦੀ ਆ?
ਚਲੋ ਬਾਈ, ਮੇਰਾ ਟਾਈਮ ਹੋ ਗਿਆ।
ਟਾਈਮ ਹੋ ਗਿਆ।
ਹਾਂਜੀ,
ਟਾਈਮ ਨਹੀਂ ਬਾਈ, ਇਹਦਾ ਹੱਲ ਕਰਕੇ ਜਾਓ
ਕਾਹਦਾ ਟਾਈਮ ਹੋ ਗਿਆ? ਕਿੱਥੇ ਜਾਣਾ
ਆ ਲੈ ਯਾਰ, ਆਉਂਦੇ ਆ ਲੈ ਅੱਸੀ ਰੁਪਏ ਆਪਦੇ ਚੱਕ
ਪੱਤਰਕਾਰ ਸਾਹਿਬ, ਹੱਲ ਕਰਾਓ
ਬਾਈ?
ਯਾਰ। ਮੈਂ
ਰੁਪਈਏ ਦਸ ਵੱਧ ਲੈ ਲਾ, ਜਾੜ ਲਾ ਕੇ
ਤੇ ਜਾੜ।
ਜਾੜ ਉਹ ਜਾੜ ਜਾੜ ਲਿਆਉਣਾ।
ਦੇ। ਕਿੱਥੇ ਆ ਜਾੜ?
ਉਹ ਹੋ ਪਈ ਆ ਪਈ।
ਕਿੱਥੇ ਪਈ ਆ? ਆ ਆ ਲੱਭ ਲੱਭ, ਕਿੱਥੇ ਪਈ ਆ? ਆ।
ਉਹ ਵੇਖੋ, ਉਹ ਵੇਖੋ, ਥੱਲੋਂ ਝਾੜੂ ਮਾਰਿਆ ਸੀਗਾ ਡਾਕਟਰ ਨੇ ਤੇ ਜਾੜ ਵੀ ਇੱਥੇ ਆ ਗਈ ਹੈ, ਠੀਕ ਹੈ ਜੀ। ਪੜ੍ਹੇ ਲਿਖੇ ਡਾਕਟਰ ਕੋਲੇ ਜਾਇਆ ਕਰੋ ਜਿਹਦੀਆਂ ਡਿਗਰੀਆਂ ਕੀਤੀਆਂ ਹੁੰਦੀਆਂ ਗੀਆਂ, ਠੀਕ ਹੈ। ਇਸੇ ਤਰ੍ਹਾਂ ਜੇਕਰ ਤੁਹਾਨੂੰ ਸਾਡਾ ਇਦਾਂ ਦਾ ਮੈਸੇਜ ਵਧੀਆ ਲੱਗਦਾਗਾ ਤੇ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਚੰਗੇ ਚੰਗੇ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਕਿ ਤੁਹਾਡਾ ਸੁਝਾਅ ਵਧੀਆ ਹੁੰਦਾਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਸੇ ਤਰ੍ਹਾਂ ਤੁਸੀਂ ਬਣੇ ਰਹੋ ਰਮਨ ਸੋਢੀ ਨਾਲ।